ਮਾਝ ਮਹੱਲਾ ਤੀਜਾ। ਏਕਾ ਜੋਤ ਜੋਤ ਹੈ ਸਰੀਰਾ।
ਸੱਚੇ ਪਾਤਸ਼ਾਹ, ਇਹ ਜਿਹੜੀਆਂ ਸਰੀਰਾਂ 'ਚ ਜੋਤਾਂ ਵੱਖੋ ਵੱਖਰੀਆਂ ਹੋਣੀਆਂ, ਮਹਾਰਾਜ ਸਾਹਿਬ ਕਹਿੰਦੇ ਨਹੀਂ ਭਾਈ, ਕੋਈ ਜੋਤੀ ਹੈ, ਪ੍ਰਕਾਸ਼ ਰੂਪ ਹੈ। ਜਿੰਨੇ ਸਾਰੇ ਸਰੀਰ ਹੈ ਉਸੇ ਦੀ ਕਿਹੜੀ ਜੋਤ ਹੈ। ਚੰਦ ਵਿੱਚ ਵੀ, ਸੂਰਜ ਵਿੱਚ ਵੀ, ਬਿਜਲੀ 'ਚ ਵੀ, ਅਗਨੀ 'ਚ ਵੀ, ਸਾਰਿਆਂ ਵਿੱਚ ਇੱਕੇ ਜੋਤੀ ਸਰੂਪ ਦੀ ਜੋਤ ਹੈ। ਜਿੰਨੇ ਸਰੀਰ ਸਾਰੇ ਉਹ ਜੋਤ ਦੇ ਆਸਰੇ ਹੀ ਪ੍ਰਕਾਸ਼ ਰਹੇ ਹੈ। ਜਿਵੇਂ ਸੂਰਜ ਦੇ ਪ੍ਰਕਾਸ਼ ਦੇ ਸਾਹਮਣੇ ਘੜੇ ਭਰ ਕੇ ਰੱਖ ਦਈਏ ਸੈਂਕੜੇ, ਉਹਨਾਂ ਸਾਰਿਆਂ 'ਚ ਇੱਕੇ ਸੂਰਜ ਦਾ ਪ੍ਰਤੀਬਿੰਬ ਪੈਣ ਲੱਗ ਜਾਂਦਾ ਹੈ। ਐਂ ਜੋਤੀ ਸਰੂਪ ਪਰਮੇਸ਼ਰ ਜੋ ਹੈ ਉਹ ਅੰਤःਕਰਨ ਰੂਪੀ ਇਹ ਪਾਣੀ ਹੈ ਸਾਰਿਆਂ ਦੇ ਅੰਦਰ। ਸੰਸਕਾਰ ਜਿਹੜੇ ਅੰਦਰ ਕਾਮ ਕਰਮ ਰੂਪ ਅੰਤःਕਰਨ ਦੇ ਘੜੇ ਦੀ ਨਹੀਂ, ਸੂਖਮ ਸਰੀਰ ਸਥੂਲ ਸਰੀਰ ਅਤੇ ਵਿੱਚ ਵਾਹਿਗੁਰੂ ਦਾ ਅਕਸ ਜਿਹੜਾ ਚੇਤਨ ਸੱਤਾ ਪੈ ਰਹੀ ਹੈ, ਇਹ ਜੋਤ ਲਸ਼ਕ ਰਹੀ ਹੈ। ਉਹ ਜੋਤ ਦੇ ਆਸਰੇ ਸਾਰਿਆਂ ਦੀ ਕਿਰਿਆ, ਬੋਲਣ ਦੀ, ਚੱਲਣ ਦੀ, ਤੁਰਨ ਦੀ, ਫਿਰਨ ਦੀ, ਗਿਆਨ ਦੀ, ਸੰਕਲਪ ਉਠਾਉਣ ਦੀ, ਪ੍ਰਾਣਾਂ ਦੀ, ਭੁੱਖ ਦੀ, ਤੇਹ ਦਾ ਸਭ ਗਿਆਨ ਹੋ ਰਿਹਾ ਹੈ। ਇਉਂ ਸਾਰਿਆਂ ਸਰੀਰਾਂ 'ਚ ਇੱਕੇ ਜੋਤੀ ਸਰੂਪ ਦੀ ਜੋਤ ਹੈ, ਉਸੇ ਦਾ ਪ੍ਰਕਾਸ਼ ਹੈ।
ਸ਼ਬਦ ਦਿਖਾਏ ਸਤਿਗੁਰ ਪੂਰਾ।
ਮਹਾਰਾਜ ਉਹ ਦਿਸਣ 'ਚ ਨਹੀਂ ਆਉਂਦੀ, ਕੋਈ ਪਾਪੀ ਦਿਸਦਾ ਹੈ, ਕੋਈ ਪੁੰਨੀ ਦਿਸਦਾ ਹੈ, ਕੋਈ ਦੁਖੀ ਦਿਸਦਾ ਹੈ, ਕੋਈ ਸੁਖੀ ਦਿਸਦਾ ਹੈ, ਕੋਈ ਜੋਗੀ ਹੈ, ਕੋਈ ਭੋਗੀ ਹੈ, ਕੋਈ ਰੋਗੀ ਹੈ, ਕੋਈ ਸੋਗੀ ਹੈ। ਇਹ ਵੱਖੋ ਵੱਖ ਕਿਉਂ ਪ੍ਰਤੀਤ ਹੁੰਦੇ ਹੈ? ਮਹਾਰਾਜ ਕਹਿੰਦੇ ਭਾਈ ਹੈ ਤਾਂ ਜੋਤ ਇੱਕੇ ਦੀ, ਪਰ ਪ੍ਰਗਟ ਉਹਨਾਂ ਨੂੰ ਹੁੰਦੀ ਹੈ
ਸ਼ਬਦ ਦਿਖਾਏ ਸਤਿਗੁਰ ਪੂਰਾ।
ਜਿਨ੍ਹਾਂ ਨੇ ਸ਼ਬਦ ਦੀ ਕਮਾਈ ਕਰਾ ਕੇ ਸਤਿਗੁਰੂ ਪੂਰਨ ਪ੍ਰਗਟ ਕਰਕੇ ਵਿਖਾ ਦਿੰਦੇ ਹੈ। ਉਦੋਂ ਮੰਨ ਜਾਂਦਾ ਜਿਵੇਂ ਪਾਣੀ ਵਿੱਚ ਅਨੇਕ ਪ੍ਰਕਾਰ ਦੀਆਂ ਲਹਿਰਾਂ ਹੁੰਦੀਆਂ ਹੈ, ਇਉਂ ਅਨਕ ਭਾਂਤ ਪਸਰਿਆ ਨਾਨਕ ਏਕੰਕਾਰ।
ਆਪੇ ਫਰਕ ਕੀਤੋਨ ਘਟ ਅੰਤਰ।
ਸਾਰਿਆਂ ਦੇ ਘਟਾਂ ਦੇ ਅੰਦਰ ਦੁਆਇਤ ਦਰਸ਼ਨ ਹੋਣੇ ਕਰਕੇ ਫਰਕ ਵੀ ਆਪ ਹੀ ਪਾ ਛੱਡਿਆ। ਕਈ ਪੰਬਰ ਹਨ, ਕੋਈ ਬਖਈ ਹਨ, ਕੋਈ ਜਗਿਆਸੂ ਹਨ, ਕੋਈ ਉੱਤਮ ਹਨ। ਇਉਂ ਇਸ ਪ੍ਰਕਾਰ ਫਰਕ ਵੀ ਆਪ ਹੀ ਅਧਿਕਾਰ ਪੂਰਵਕ ਰਾਜਸੀ ਤਾਮਸੀ ਸ਼ਾਂਤ ਕੀ ਸੁਭਾਅ ਕਰਕੇ ਸਭਨਾਂ ਅੰਦਰ ਪਾ ਛੱਡਿਆ ਹੈ, ਫਰਕ ਪਾ ਦਿੱਤਾ ਹੈ। ਇਹ ਅੰਤःਕਰਨੀ ਉਪਾਧੀਆਂ 'ਚ ਫਰਕ ਹੈ, ਜੋਤ ਵਿੱਚ ਫਰਕ ਨਹੀਂ।
ਆਪੇ
ਜਿਵੇਂ ਪਾਣੀ, ਜਿਸ ਪ੍ਰਕਾਰ ਪਾਣੀ 'ਚ ਰੰਗ ਭਰ ਦਈਏ, ਲਾਲ 'ਚ ਲਾਲ ਦਿਸਦਾ, ਸੂਰਜ 'ਚ ਚਿੱਟੇ ਚਿੱਟਾ ਦਿਸਦਾ, ਹਰੇ 'ਚ ਹਰਾ ਦਿਸਦਾ, ਇਉਂ ਇਹ ਤਿੰਨਾਂ ਗੁਣਾਂ ਦੀ ਇਸ ਪ੍ਰਕਾਰ
ਆਪੇ ਬਣਤ ਬਣਾਵਣਿਆ। ਆਪੇ ਫਰਕ ਕੀਤੋਨ ਘਟ ਅੰਤਰ।
ਇਉਂ ਸਾਰਿਆਂ ਦੇ ਕੋਈ ਰਾਜਸੀ ਸੁਭਾਅ ਹੈ, ਕੋਈ ਤਾਮਸੀ ਹੈ, ਕੋਈ ਸ਼ਾਂਤਕੀ ਹੈ, ਇਉਂ ਫਰਕ ਵੀ ਆਪ ਹੀ ਕਰ ਦਿੱਤਾ ਹੈ ਅੰਤःਕਰਨ ਦੇ ਸੁਭਾਅ ਕਰਕੇ।
ਆਪੇ ਬਣਤ ਬਣਾਵਣਿਆ।
ਆਪ ਹੀ ਮਹਾਰਾਜ ਚੁਰਾਸੀ ਲੱਖ ਜੂਨ ਦੀ ਬਣਾਵਟ ਜੇ ਬਣਾਈ ਹੈ, ਕੌਣ ਤੋਂ ਕੀਤਾ ਤਮਾਸ਼ਾ ਕੀਤਾ, ਬਾਜੀਗਰ ਜੈਸੇ ਬਾਜੀ ਪਾਈ, ਨਾਨਾ ਰੂਪ ਭੇਖ ਦਿਖਲਾਈ।
ਹਉ ਵਾਰੀ ਜੀਉ ਵਾਰੀ।
ਅਸੀਂ ਵਾਰ-ਵਾਰ ਬਲਿਹਾਰ ਜਾਈਏ ਜੀ।
ਹਰ ਸੱਚੇ ਕੇ ਗੁਣ ਗਾਵਣਿਆ।
ਇਹ ਵੀ ਉਹ ਸੱਚੇ ਦੇ ਅਚਰਜ ਕੌਂਤ ਕੀ ਹੈ, ਉਹਦੇ ਗੁਣਾਂ ਨੂੰ ਗਾਉਣਾ ਕਰੀਏ, ਗਾਉਂਦੇ ਹਨ ਜੋ
ਬਾਝ ਗੁਰੂ ਕੋ ਸਹਿਜ ਨਾ ਪਾਏ।
ਬਿਨਾਂ ਸਤਿਗੁਰਾਂ ਤੋਂ ਉਸਦੇ ਗਿਆਨ ਨੂੰ ਨਹੀਂ ਭਾਈ ਕੋਈ ਪਾ ਸਕਦਾ ਹੈ।
ਗੁਰਮੁਖ ਸਹਿਜ ਸਮਾਵਣਿਆ।
ਜਿਹੜੇ ਗੁਰਮੁਖ ਹੈ ਉਹ ਗੁਰਾਂ ਦੁਆਰਾ ਸਹਿਜੇ ਸਰੂਪ ਵਿੱਚ ਅਭੇਦ ਹੁੰਦੇ ਹਨ।
ਰਹਾਉ ਤੂੰ ਆਪੇ ਸੋਹ ਹੈ, ਆਪੇ ਜਗ ਮੋਹ ਹੈ।
ਗੁਰਮੁਖਾਂ ਦੀ ਦ੍ਰਿਸ਼ਟੀ ਐਸੀ ਦਿਵ ਦ੍ਰਿਸ਼ਟੀ ਹੋ ਗਈ ਹੈ, ਉਹ ਜਾਣਦੇ ਮਹਾਰਾਜ ਸਾਰਿਆਂ ਚੇਤਨ ਬ੍ਰਹਮ ਤੂੰ ਆਪ ਹੀ ਸੋਭਨੀਕ ਹੋ ਰਿਹਾ ਹੈ, ਆਪ ਹੀ ਸਾਰੇ ਜਗਤ ਨੂੰ ਮਾਇਆ ਦੇ ਮੋਹ 'ਚ ਮੋਹਿਤ ਕਰ ਰਿਹਾ ਹੈ ਤੂੰ ਆਪ।
ਤੂੰ ਆਪੇ ਨਦਰੀ ਜਗਤ ਪਰੋਵਹਿ।
ਤੂੰ ਆਪ ਹੀ ਆਪਦੀ ਦ੍ਰਿਸ਼ਟੀ ਸਾਰੇ ਜਗਤ ਨੂੰ ਆਪਦੀ ਸੱਤਾ ਰੂਪੀ ਨਿਗਾਹ 'ਚ ਪਰੋ ਕੇ ਰੱਖਦਾ ਹੈ ਸੱਚੇ ਪਾਤਸ਼ਾਹ। ਜਿਨ੍ਹਾਂ ਤੇ ਇਹ ਨਜ਼ਰੀ ਦ੍ਰਿਸ਼ਟੀ ਰੱਖਣ ਵਾਲੇ ਪਰਮੇਸ਼ਰ ਦ੍ਰਿਸ਼ਟਾ ਜੀ ਆਪਦੀ ਨਜ਼ਰ ਕਰਦਾ, ਉਹ ਸਾਰੇ ਜਗਤ ਨੂੰ ਆਪਦੇ ਜੋਤ ਵਿੱਚ ਹੀ ਪਰੋ ਲੈਂਦਾ, ਏਕਤਾ ਪਾ ਦਿੰਦਾ ਹੈ। ਅਚਰਜ ਹੈ ਤੂੰ ਆਪੇ। ਫੇਰ ਪੜ੍ਹ ਪਈ।
ਤੂੰ ਆਪੇ ਨਦਰੀ ਜਗਤ, ਤੂੰ ਆਪੇ ਸੋਹੈ ਆਪੇ ਜਗ ਮੋਹੈ।
ਤੂੰ ਆਪ ਹੀ ਤੱਤ ਵਿੱਚ ਅੰਦਰ ਆਪਣਾ ਆਤਮਾ ਰੂਪ ਹੋ ਕੇ ਸੋ ਰਿਹਾ ਹੈ। ਤੂੰ ਆਪ ਹੀ ਬ੍ਰਹਮ ਗਿਆਨੀ ਹੋ ਕੇ ਗੁਰੂ ਹੋ ਕੇ ਜਗਤ ਨੂੰ ਮੋਹਿਤ ਕਰ ਰਿਹਾ ਹੈ ਪ੍ਰੇਮ 'ਚ।
ਤੂੰ ਆਪੇ ਨਦਰੀ ਜਗਤ ਪਰੋਵਹਿ।
ਤੂੰ ਆਪ ਹੀ ਗਿਆਨ ਦ੍ਰਿਸ਼ਟੀ ਵਾਲਾ ਹੋ ਕੇ ਤਤਵੇਤਾ ਸਾਰੇ ਜਗਤ ਵਿੱਚ ਆਪਦੀ ਜੋਤ ਨੂੰ ਪਰੋਤਾ ਹੋਇਆ ਵੇਖਦਾ ਹੈ।
ਤੂੰ ਆਪੇ ਦੁੱਖ ਸੁਖ ਦੇਵਹਿ ਕਰਤੇ।
ਹੇ ਕਰਤਾ ਈਸ਼ਵਰ ਰੂਪ ਹੋ ਕੇ ਜਿਹੜੇ ਜੀਆਂ ਨੂੰ ਮੰਦ ਕਰਮ ਕੀਤੇ ਉਹਨਾਂ ਅਨੁਸਾਰ ਦੁੱਖ, ਜਿਹੜੇ ਚੰਗੇ ਕੰਮ ਕੀਤੇ ਉਹਨਾਂ ਅਨੁਸਾਰ ਸੁੱਖ ਕਰਤਾ ਪੁਰਖ ਦੇ ਰਿਹਾ ਹੈ ਤੂੰ।
ਗੁਰਮੁਖ ਹਰ ਦੇਖਾਵਣਿਆ।
ਹੇ ਗੁਰਮੁਖ ਤਾਂ ਹਰੀ ਤੈਨੂੰ ਹੀ ਵੇਖਦੇ ਐ, ਉਹ ਸਾਡੇ ਕੀਤੇ ਪਾਪਾਂ ਦਾ ਫਲ ਤੂੰ ਦੁੱਖ ਦੇ ਰਿਹਾ, ਸਾਡੇ ਪੁੰਨ ਦਾ ਫਲ ਕੀਤਿਆਂ ਦਾ ਸੁੱਖ ਦੇ ਰਿਹਾ, ਇਹ ਤੈਨੂੰ ਹੀ ਵੇਖਦੇ ਆ, ਹੋਰ ਕਿਸੇ ਪਾਸੇ। ਇੱਕ ਤਾਂ ਕੂਕਰ ਦ੍ਰਿਸ਼ਟੀ ਹੈ ਸਾਧ ਸੰਗਤ ਜੀ, ਇੱਕ ਸ਼ੇਰ ਦ੍ਰਿਸ਼ਟੀ ਹੈ। ਕੁੱਤੇ ਦੀ ਦ੍ਰਿਸ਼ਟੀ ਹੁੰਦੀ ਹੈ, ਕੁੱਤੇ ਨੂੰ ਜੋ ਲਾਠੀ ਮਾਰੀ ਹੈ ਲਾਠੀ ਨੂੰ ਦੰਦੀਆਂ ਵੱਢਦਾ ਤੇ ਮੇਰੇ ਵੱਜਦੀ ਹੈ, ਅਤੇ ਸ਼ੇਰ ਦੀ ਨਿਗਾਹ ਸ਼ਸਤਰ ਤੇ ਨਹੀਂ ਹੁੰਦੀ, ਮਾਰਨ ਵਾਲੇ ਤੇ ਹੁੰਦੀ ਹੈ। ਇਵੇਂ ਗੁਰਮੁਖ ਵਾਹਿਗੁਰੂ ਵੱਲ ਦ੍ਰਿਸ਼ਟੀ ਰੱਖਦੇ, ਕਿਸੇ ਨਾਲ ਵੈਰ ਨਹੀਂ ਕਰਦੇ, ਕਿਸੇ ਨਾਲ ਝਗੜਾ ਨਹੀਂ ਕਰਦੇ ਕਿ ਵਾਹਿਗੁਰੂ ਜੋ ਨਿਆਂ ਕਰਦਾ ਠੀਕ ਕਰ ਰਿਹਾ ਹੈ। ਇਉਂ ਗੁਰਮੁਖ ਤੇਰੇ ਸਰੂਪ ਨੂੰ ਵੇਖਦੇ ਹਨ।
ਗੁਰਮੁਖ ਹਰ ਦੇਖਾਵਣਿਆ।
ਉਹਨਾਂ ਗੁਰਮੁਖਾਂ ਨੂੰ ਹਰੀ ਆਪ ਆਪਣਾ ਆਪ ਵਿਖਾਉਣਾ ਕਰਦਾ ਹੈ ਤੂੰ।
ਆਪੇ ਕਰਤਾ ਕਰੇ ਕਰਾਏ।
ਆਪ ਹੀ ਕਰਤਾ ਪੁਰਖ ਹੋ ਕੇ ਬ੍ਰਹਮਾ ਆਦਿ ਕਰੇ ਹੈ, ਆਪ ਹੀ ਬ੍ਰਹਮਾ ਆਦਿਕਾਂ ਤੋਂ ਸ੍ਰਿਸ਼ਟੀ ਕਰਾਉਣਾ ਹੈ, ਵਿਸ਼ਨੂੰ ਆਦਿਕਾਂ ਤੋਂ ਪਾਲਣਾ ਕਰਾਉਣਾ ਹੈ, ਸ਼ਿਵ ਆਦਿਕਾਂ ਤੋਂ ਪਾਲਣਾ ਕਰਾਉਣਾ ਹੈ।
ਆਪੇ ਸ਼ਬਦ ਗੁਰ ਮਨ ਵਸਾਏ।
ਆਪ ਹੀ ਗੁਰਮੁਖਾਂ ਦੇ ਹਿਰਦੇ 'ਚ ਗੁਰੂ ਰੂਪ ਹੋ ਕੇ ਸ਼ਬਦ ਮਨ 'ਚ ਵਸਾ ਦਿੰਦਾ ਹੈ।
ਸਬਦੇ ਉੱਚ ਸਬਦੇ ਉਪਜੈ ਅੰਮ੍ਰਿਤ ਬਾਣੀ।
ਜਿਹੜੇ ਗੁਰੂ ਸ਼ਬਦ ਨੂੰ ਕਮਾਉਂਦੇ ਉਹਨਾਂ ਦੇ ਅੰਦਰ ਉਪਜਾ ਪ੍ਰਗਟ ਹੁੰਦੀ ਅੰਮ੍ਰਿਤ ਰੂਪ ਬਾਣੀ, ਉਪਜਾ ਉੱਭਰ ਜਾਂਦੇ ਅੰਮ੍ਰਿਤ ਬਾਣੀ ਦੇ ਨਾਲ ਵੱਜ ਜਾਂਦੇ ਹਨ।
ਗੁਰਮੁਖ ਆਖ ਸੁਣਾਵਣਿਆ।
ਇਉਂ ਗੁਰਮੁਖ ਆਖ ਰਸਨਾ ਦੁਆਰਾ ਮੁਖ ਦੁਆਰਾ ਕਹਿ ਕੇ ਆਪਦੇ ਜਸ ਨੂੰ ਸੁਣਾਉਂਦੇ ਹਨ, ਆਖ ਨਾਲ ਨਾਮ ਨੂੰ ਸੁਣਾਉਂਦੇ ਐ।
ਆਪੇ ਕਰਤਾ ਆਪੇ ਭੁਗਤਾ।
ਆਪ ਹੀ ਮਹਾਰਾਜ ਕਰਤਾ ਰੂਪ ਹੈ ਜਗਤ ਦਾ, ਆਪ ਹੀ ਭੁਗਤਾ ਸਾਰਿਆਂ ਦੇ ਭੋਗ ਪਾਉਣ ਵਾਲਾ, ਸਮਾਪਤੀ ਕਰਨ ਵਾਲਾ ਵੀ ਆਪ ਹੀ ਹੈ ਤੂੰ।
ਬੰਧਨ ਤੋੜੇ ਸਦਾ ਹੈ ਮੁਕਤਾ।
ਜਿਨ੍ਹਾਂ ਦੇ ਜੰਮਣ ਮਰਨ ਦੇ ਬੰਧਨ ਤੋੜਤੇ ਉਹ ਸਦਾ ਗੁਰਮੁਖ ਮੁਕਤ ਰੂਪ ਵੀ ਤਤਵੇ ਤੇ ਆਪ ਹੀ ਹੈ।
ਸਦਾ ਮੁਕਤ ਆਪੇ ਹੈ ਸੱਚਾ।
ਆਪ ਹੀ ਜੀ ਮੈਂ ਕਰਦਾ ਮੈਂ ਭੋਗਦਾ ਰੂਪ ਵੀ ਤੂੰ ਹੀ ਹੋ ਸਾਖੀ ਉਹਨਾਂ ਦਾ। ਆਪ ਹੀ ਬੰਧਨ ਤੋੜ ਕੇ ਜੀਵਨ ਮੁਕਤੀ ਸਦਾ ਮੁਕਤ ਪੁਰਖ ਵੀ ਤੂੰ ਆਪ ਹੀ ਹੈ।
ਆਪੇ ਅਲਖ ਲਖਾਵਣਿਆ।
ਆਪ ਹੀ ਜੋ ਅਲਖ ਅਸੁੱਧ ਮਨ ਕਰਕੇ ਗੁਰਾਂ ਦੁਆਰਾ ਉਸ ਰੂਪ ਨੂੰ ਲਿਖਾਉਣਾ ਕਰਦਾ ਹੈ।
ਆਪੇ ਮਾਇਆ ਆਪੇ ਛਾਇਆ।
ਆਪ ਹੀ ਮਾਰਾ ਮਾਇਆ ਰੂਪ ਹੈ, ਆਪ ਹੀ ਛਾਇਆ ਮਾਇਆ ਜਿਹੜਾ ਪ੍ਰਤੀਬਿੰਬ ਪਾਇਆ ਬ੍ਰਹਮ ਚੇਤਨ ਮਹਾ ਮਾਇਆ ਤਾਂ ਕੀ ਹੈ ਛਾਇਆ। ਜਿਹੜੀ ਮਹਾ ਮਾਇਆ ਹੈ ਨਾ, ਜਿਹਤੋਂ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਪੈਦਾ ਹੋਏ ਹੈ, ਇਹ ਉਹਦੀ ਇੱਕ ਛਾਂ ਦੀ ਨਹੀਂ ਪਰਛਾਵੇਂ ਦੀ ਨਹੀਂ ਆਈ ਹੈ। ਮਹਾਰਾਜ ਸਾਹਿਬ ਮਹਾ ਮਾਇਆ ਜਿਹੜੀ ਜੜ ਸੀ ਉਹਦੇ ਚੇਤਨ ਨੂੰ ਜਦੋਂ ਪ੍ਰਤੀਬਿੰਬ ਪਾਇਆ ਉਹ ਹਰਕਤ ਭਾਵ ਨੂੰ ਪ੍ਰਾਪਤ ਹੋਈ।
ਹਰਕਤ ਨੂੰ ਪ੍ਰਾਪਤ ਹੋ ਕੇ ਜਿਸ ਵਿੱਚ ਸਤੋਗੁਣ ਵਿਸ਼ੇਸ਼ ਰਿਹਾ ਉਹ ਈਸ਼ਰ ਬਣ ਗਈ, ਜਿਹਦੇ ਤਮੋ ਗੁਣ ਵਿਸ਼ੇਸ਼ ਰਿਹਾ, ਸਤੋਗੁਣ ਨਰਮ ਰਿਹਾ, ਉਹ ਸਾਧ ਸੰਗਤ ਜੀ ਜੀਵ ਰੂਪ ਬਣ ਗਈ। ਇਉਂ ਮਾਇਆ ਤੇ ਛਾਇਆ ਪ੍ਰਤੀਬਿੰਬ ਰੂਪ ਵੀ ਅਵਿਦਿਆ ਜਿਹੜਾ ਪ੍ਰਤੀਬਿੰਬ ਉਹ ਜੀਵ ਹੈ ਤੇ ਮਾਇਆ 'ਚ ਪ੍ਰਤੀਬਿੰਬ ਜਿਹੜਾ ਹੈ ਈਸ਼ਵਰ ਰੂਪ ਹੈ। ਆਪ ਹੀ ਤੂੰ ਵਰਤ ਰਿਹਾ ਸਾਰਿਆਂ 'ਚ।
ਆਪੇ ਮੋਹ ਸਭ ਜਗਤ ਉਪਾਇਆ।
ਆਪ ਹੀ ਅਗਿਆਨ ਰੂਪੀ ਮੋਹ ਪੈਦਾ ਕਰਕੇ ਅਗਿਆਨ ਦਾ ਸਾਰਾ ਜਗਤ ਪੈਦਾ ਕਰ ਦਿੱਤਾ ਹੈ।
ਆਪੇ ਗੁਣ ਦਾਤਾ ਗੁਣ ਗਾਵੈ।
ਆਪ ਹੀ ਮਹਾਰਾਜ ਗਿਆਨ ਆਦਿ ਗੁਣਾਂ ਦਾਤਾ ਹੈ, ਜਿਹੜੇ ਤੇਰੇ ਗੁਣਾਂ ਨੂੰ ਗਾਉਂਦੇ ਹਨ ਅਧਿਕਾਰੀ, ਉਹਨਾਂ ਨੂੰ ਆਪ ਹੀ ਆਪਣਾ ਸਰੂਪ ਆਖ ਕੇ ਸੁਣਾ ਦਿੰਦੇ ਸਤਿਗੁਰੂ ਰੂਪ ਹੋ ਕੇ।
ਆਪੇ ਆਖ ਸੁਣਾਵਣਿਆ। ਆਪੇ ਕਰੇ ਕਰਾਏ ਆਪੇ।
ਆਪ ਹੀ ਮਹਾਰਾਜ ਸਰਵਣ ਕਰਨ ਵਾਲਾ ਹੈ, ਆਪ ਹੀ ਮੰਨਣ ਕਰਾਉਣ ਵਾਲਾ ਹੈ।
ਆਪੇ ਥਾਪ ਉਥਾਪੇ ਆਪੇ।
ਆਪ ਹੀ ਜਿਹੜੇ ਸਥਾਪਨ ਕੀਤੇ ਹੈ ਅੰਦਰ ਆਸਰੀ ਸੰਪਦਾ, ਉਹਨੂੰ ਥਾਪੇ ਪਲਨੋਂ ਕਰਨ ਵਾਲਾ ਵੀ ਆਪ ਹੈ। ਆਪ ਹੀ ਥਾਪੇ ਹੋਏ ਜੋ ਗਿਆਨ ਆਦਿਕ ਹੈ ਉਹਨੂੰ ਪੱਟਣ ਵਾਲਾ ਵੀ ਆਪ ਹੀ ਹੈ। ਆਪ ਹੀ ਜਿਹੜਾ ਸੰਸਾਰ ਥਾਪਿਆ ਸਥਿਤ ਕੀਤਾ ਹੈ, ਇਹਦੀ ਪਲਨੋਂ ਕਰਨ ਵਾਲਾ ਵੀ ਆਪ ਹੀ ਹੈ।
ਤੁਝ ਤੇ ਬਾਹਰ ਕਛੂ ਨਾ ਹੋਵੈ।
ਆਪ ਤੋਂ ਬਾਹਰ ਭਿੰਨ ਤਾਂ ਸੱਚੇ ਪਾਤਸ਼ਾਹ ਕੁਝ ਵੀ ਨਹੀਂ ਹੋ ਸਕਦਾ ਹੈ।
ਤੂੰ ਆਪੇ ਕਾਰੈ ਲਾਵਣਿਆ।
ਆਪ ਹੀ ਮਹਾਰਾਜ ਜੀਆਂ ਦੀ ਜਿਹੀ ਜਿਹੀ ਪ੍ਰਵਿਰਤੀ ਹੈ, ਜਿਹੀ ਜਿਹੀ ਸੱਚੇ ਪਾਤਸ਼ਾਹ ਵਾਸਨਾ, ਉਹੀ ਜਿਹੀ ਪ੍ਰਵਿਰਤੀ ਰੂਪ ਕਾਰ 'ਚ ਲਾ ਦਿੰਦਾ ਹੈ।
ਆਪੇ ਮਾਰੇ ਆਪ ਜੀਵਾਏ।
ਆਪ ਹੀ ਸੱਚੇ ਪਾਤਸ਼ਾਹ ਜੀਵਤ ਭਾਵ ਤੋਂ ਮਾਰਨ ਵਾਲਾ ਹੈ, ਆਪ ਹੀ ਆਪ ਦੀ ਵੱਲ ਜਿਉਂਦੇ ਕਰਨ ਵਾਲਾ ਹੈ।
ਆਪੇ ਮੇਲੇ ਮੇਲ ਮਿਲਾਏ।
ਆਪ ਹੀ ਜਿਹੜੇ ਆਪ ਦੇ ਸਰੂਪ 'ਚ ਮੇਲੇ ਬ੍ਰਹਮ ਗਿਆਨੀ ਉਹਨਾਂ ਦੇ ਮੇਲ 'ਚ ਮਿਲਾ ਕੇ ਆਪ ਦੇ ਸਰੂਪ 'ਚ ਮਿਲਾ ਲੈਂਦੇ ਹੋ।
ਸੇਵਾ ਤੇ ਸਦਾ ਸੁਖ ਪਾਇਆ।
ਜਿਨ੍ਹਾਂ ਜਿਨ੍ਹਾਂ ਨੇ ਆਪ ਦੀ ਸੇਵਾ ਟਹਿਲ ਕੀਤੀ ਉਹਨਾਂ ਨੇ ਸਦਾ ਰਹਿਣ ਵਾਲਾ ਆਤਮ ਸੁਖ ਪਾ ਲਿਆ ਹੈ।
ਗੁਰਮੁਖ ਸਹਿਜ ਸਮਾਵਣਿਆ।
ਉਹ ਸੇਵਾ ਗੁਰਮੁਖਾਂ ਦੀ ਹਉਮੈ ਤੋਂ ਰਹਿਤ ਹੋ ਕੇ ਜਿਹੜੇ ਕਰਦੇ ਹੈ, ਉਹ ਸਹਿ ਸਰੂਪ 'ਚ ਸਮਾਵਣੇ ਸਮਾ ਗਏ ਹਨ।
ਆਪੇ ਉੱਚਾ ਉੱਚੋ ਹੋਈ।
ਆਪ ਹੀ ਮਹਾਰਾਜ ਉੱਚੇ ਜੋ ਬ੍ਰਹਮਾ ਵਿਸ਼ਨੂੰ ਸ਼ਿਵਜੀ ਆਦਿਕ ਅਵਿਆਕ੍ਰਿਤ ਆਦਿਕ ਤੇ ਹਿਰਨ ਗਰਭ ਆਦਿਕ ਵਿਰਾਟ ਆਦਿਕ ਸਾਰਿਆਂ ਉੱਚਿਆਂ ਤੋਂ ਉੱਚਾ ਹੋ ਰਿਹਾ ਹੈ।
ਜਿਸ ਆਪ ਵਿਖਾਲੇ ਸੋ ਵੇਖੈ ਕੋਈ।
ਫੇਰ ਮਹਾਰਾਜ ਜੀ ਨੂੰ ਆਪ ਵਿਖਾਲਣਾ ਕਰੋ, ਉਹ ਪੁਰਖ ਆਪਦੇ ਸਰੂਪ ਨੂੰ ਸੱਸੇ ਨੂੰ ਔਂਕੜੀ ਹੈ ਭਾਈ ਇੱਕ ਕੀ ਹੈ, ਇਹ ਕਿਸੇ ਨੇ ਐਵੇਂ ਉੱਤੇ ਹੋਰ ਲਾਤਾ ਕਲਮ ਨੂੰ ਔਂਕੜੀ ਹੈ ਉੱਤੇ ਟਿੱਪੀ ਲਾਤੀ ਹੈ।
ਦੂਜੇ ਪਾਸੇ ਸਹੀ।
ਜਿਹਨੂੰ ਆਪ ਵਿਖਾਲਦਾ ਉਹ ਆਪਦੇ ਸਰੂਪ ਨੂੰ ਕੋਈ ਕੋਈ ਬਿਰਲਾ ਵੇਖ ਸਕਦਾ ਹੈ।
ਨਾਨਕ ਨਾਮ ਵਸੈ ਘਟ ਅੰਤਰ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਦੇ ਹਿਰਦੇ 'ਚ ਮਹਾਰਾਜ ਆਪਦਾ ਅੰਮ੍ਰਿਤ ਨਾਮ ਵਸ ਜਾਂਦਾ ਹੈ,
ਆਪੇ ਵੇਖ ਵਿਖਾਲਣਿਆ।
ਉਹ ਆਪਣੇ ਸਰੂਪ ਨੂੰ ਆਪ ਹੀ ਵੇਖਦੇ, ਜਿਵੇਂ ਆਪਦੇ ਮੂੰਹ ਨੂੰ ਆਪ ਵੇਖੀਦਾ ਸ਼ੀਸ਼ੇ 'ਚ, ਹੋਰਨਾਂ ਦੇ ਅੱਗੇ ਸ਼ੀਸ਼ਾ ਕਰਕੇ ਹੀ ਵਿਖਾ ਦਈਦਾ, ਇਉਂ ਆਪਣੇ ਆਤਮਾ ਸਰੂਪ ਨੂੰ ਗਿਆਨ ਰੂਪੀ ਸ਼ੀਸ਼ੇ ਨਾਲ ਵੇਖਦੇ ਹੈ, ਹੋਰਨਾਂ ਨੂੰ ਅੰਤःਕਰਨ ਦੇ ਸਾਖੀ ਰੂਪ ਕਰਕੇ ਆਪਣਾ ਆਪ ਵਿਖਾਉਣ ਦੇ ਤੱਤ ਵਿੱਚ ਬ੍ਰਹਮ ਗਿਆਨੀ ਐਸੀ ਆਪ ਬਖਸ਼ਿਸ਼ ਕਰਦੇ ਹੋ।
ਆਪੇ ਉੱਚਾ ਉੱਚੋ ਹੋਈ, ਜਿਸ ਆਪ ਵਿਖਾਲੇ ਸੋ ਵੇਖੈ ਕੋਈ।
ਨਾਨਕ ਨਾਮ ਵਸੈ ਘਟ ਅੰਤਰ, ਆਪੇ ਵੇਖ ਵਖਾਲਣਿਆ।
ਨਾਨਕ ਨਾਮ ਵਸੈ ਘਟ ਅੰਤਰ, ਆਪੇ ਵੇਖ ਵਿਖਾਲਣਿਆ। ਵਾਹਿਗੁਰੂ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।